ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਨੂੰ ਤੁਹਾਡੇ ਟਰਸਟ ਨਹੀਂ ਹੈ, ਮੈਨੂੰ ਕੋਈ ਪ੍ਰੂਫ ਦਿਓ, ਮੈਂ ਤਾਂ ਜਾਊਂਗਾ ਸਰ, ਵੀ ਮੇਰੀ ਫਾਈਲ ਕਿੱਥੇ ਤੱਕ ਪਹੁੰਚੀ ਹੈ ਜਾਂ ਮੇਰੀ ਫਾਈਲ ਲੱਗੀ ਵੀ ਹੈ। ਸਰ, ਮੈਨੂੰ ਤਾਂ ਇਹ ਵੀ ਪ੍ਰੂਫ ਨਹੀਂ ਮੇਰੀ ਫਾਈਲ ਲੱਗੀ ਹੋਈ। ਸਰ, ਤੁਸੀਂ ਮੈਨੂੰ ਕੀ ਜ਼ਬਾਨ ਦਿੱਤੀ ਸੀ ਵੀ ਤੇਰਾ ਵੀਜ਼ਾ ਜਨਵਰੀ ਦੇ ਵਿੱਚ ਹੈਗਾ ਹੈਗਾ, ਤੇਰੀ ਤਿੰਨ ਦੀਆਂ ਕਲਾਸਾਂ ਨੇ, ਤੁਹਾਨੂੰ ਅਸੀਂ ਜਨਵਰੀ 'ਚ ਹੀ ਭੇਜ ਦਾਂਗੇ। ਸਰ, ਬਹੁਤ ਧੱਕੇ ਖਾ ਲਏ ਸਾਨੇ ਸਰ, ਹੁਣ ਸਾਨੂੰ ਸਾਰਾ ਕੁਝ ਝੂਠ ਹੀ ਲੱਗਦਾ।
ਇਹਨਾਂ ਨੇ ਕਿਹਾ ਚਲੋ ਫੀਸ ਭਰਨੀ ਹੈ ਜੀ, ਆਪਾਂ GIC ਭਰਨੀ ਹੈ, ਵੀ ਤੁਹਾਡੇ ਅਕਾਊਂਟ 'ਚੋਂ ਜਾਊਗੀ ਜੀ ਇਹ।
ਹੂੰ। ਠੀਕ ਹੈ।
ਠੀਕ ਹੈ ਜੀ, ਮੇਰੇ ਅਕਾਊਂਟ 'ਚੋਂ ਗਈ ਨਹੀਂ ਜੀ। ਇਹਨਾਂ ਨੇ ਮੇਰੇ ਤੋਂ ਦੋ ਚੈੱਕ ਲਿੱਤੇ ਜੀ, ਇਹਨਾਂ ਨੇ ਆਪਣੀ ਫਰਮ 'ਚ ਪੈਸੇ ਪਵਾ ਲਏ।
ਕਿੰਨੇ ਕਿੰਨੇ ਪੈਸੇ ਲਿੱਤੇ ਤੁਹਾਡੇ?
ਇੱਕ ਸੀਗੇ ਭਾਜੀ 6 ਲੱਖ 16,915, ਇੱਕ ਸੀਗੇ ਜੀ 9,18,900 ਰੁਪਏ। 16 ਕੁ ਲੱਖ ਦੇ ਨੇੜੇ ਤੇੜੇ ਮੇਰੇ ਪੈਸੇ ਹੈਗੇ ਨੇ ਜੀ। ਇਹ ਤਾਂ ਕਹਿੰਦੇ ਨੇ ਮੇਰੇ ਬ੍ਰਦਰ ਆਣਗੇ, ਉਹ ਡੀਲ ਕਰਨਗੇ ਜੀ। ਠੀਕ ਹੈ, ਬ੍ਰਦਰ ਪਤਾ ਨਹੀਂ ਜੀ ਕਿੱਥੇ ਹੈ, ਕਹਿੰਦੇ ਕੈਨੇਡਾ ਨੇ ਪਰ ਹੈ ਨਹੀਂ ਜੀ।
ਉਹ ਕਿੱਥੇ ਆ ਬ੍ਰਦਰ? ਜਿਹੜੇ ਉਹ
ਸਰ, ਸਾਨੂੰ ਸਾਡੀ ਫਾਈਲ ਦਾ ਦਿਖਾ ਰਹੇ ਨੇ ਵੀ ਤੁਹਾਡੀ ਫਾਈਲ ਕਿੱਥੇ ਹੈ, ਸਾਡੀ ਫਾਈਲ ਲੱਗੀ ਵੀ ਹੋਈ ਹੈ ਜਾਂ ਨਹੀਂ, ਸਾਨੂੰ ਕੁਝ ਨਹੀਂ ਪਤਾ। ਜਦ ਮੈंने ਫੋਨ ਕੀਤਾ, ਰਿਸੈਪਸ਼ਨ ਤੇ ਤੋਂ ਬੈਠਦੇ ਨੇ ਪੰਖੜੀ ਮੈਮ, ਪਹਿਲਾਂ ਕਹਿੰਦੇ ਸਰ ਦਾ ਐਕਸੀਡੈਂਟ ਹੋ ਗਿਆ, ਫਿਰ ਕਹਿੰਦੇ ਵੀ ਕੋਈ ਇਸ਼ੂ ਆ ਗਿਆ ਪੀਸੀ 'ਚ, ਤੇ ਸਰ ਤੀਜੀ ਗੱਲ ਉਹਨਾਂ ਨੇ ਕਿ ਇਨਕਮ ਟੈਕਸ ਦੀ ਰੇਡ ਪੈ ਗਈ ਹੈ।
ਹੂੰ।
ਸਵੇਰੇ ਸਵੇਰੇ ਮੈਨੂੰ ਇਹ ਗੱਲ ਕਹੀ ਹੈ। ਤੇ ਸਰ, ਜਦ ਮੈਂ ਉਰੇ ਆਇਆ, ਮੈਮ ਉੱਥੇ ਹਾਜ਼ਰ ਸੀਗੇ ਤੇ ਇਹਨਾਂ ਦੇ ਸਟਾਫ ਦੇ ਦੋ ਬੰਦੇ ਹੋਰ ਸੀ, ਆਪਣੇ ਕੋਲ ਵੀਡੀਓ ਪਈ ਹੈ ਉਹਦੀ ਵੀ।
ਆ ਇਸ ਦਫ਼ਤਰ।
ਆਪਾਂ ਨੇ ਸਰ ਪਹਿਲਾਂ ਵੀਡੀਓ ਔਨ ਕੀਤੀ ਹੈ ਤੇ ਸਰ ਜਦੋਂ ਅਸੀਂ ਆਏ, ਸਾਨੇ ਰੌਲਾ ਪਾਇਆ, ਉਹ ਭੱਜ ਗਏ।
ਠੀਕ ਹੈ।
15 ਲੱਖ ਦੇ ਨੀਅਰ ਅਬਾਊਟ ਮਤਲਬ ਉਰੇ ਪੇ ਕਰਿਆ ਹੋਇਆ।
ਭਾਜੀ ਇਹਨਾਂ ਨੇ ਨਾ ਫਾਈਲ ਲਵਾਈ ਸੀ ਇਹਨਾਂ ਤੋਂ, ਠੀਕ ਹੈ ਜੀ, ਸਤੰਬਰ ਦੇ ਵਿੱਚ।
ਠੀਕ ਹੈ ਜੀ। ਤੁਸੀਂ ਫਾਈਲ ਲਵਾਈ?
ਹਾਂਜੀ, ਮੈਂ ਫਾਈਲ ਲਵਾਈ ਸੀ ਤੇ ਮੈਨੂੰ ਇਹਨਾਂ ਨੇ ਆਫਰ ਲੈਟਰ ਦਿੱਤੀ ਇਕੱਲੀ ਜੀ, ਉਹੀ ਆਫਰ ਲੈਟਰ ਸੀ ਮੇਰੇ ਕੋਲ, ਹੋਰ ਕੋਈ ਪ੍ਰੂਫ ਨਹੀਂ ਸੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਨੇ ਕਿਹਾ ਚਲੋ ਫੀਸ ਭਰਨੀ ਹੈ ਜੀ, ਆਪਾਂ GIC ਭਰਨੀ ਹੈ, ਵੀ ਤੁਹਾਡੇ ਅਕਾਊਂਟ 'ਚੋਂ ਜਾਊਗੀ ਜੀ ਇਹ।
ਹੂੰ। ਠੀਕ ਹੈ।
ਠੀਕ ਹੈ ਜੀ, ਮੇਰੇ ਅਕਾਊਂਟ 'ਚੋਂ ਗਈ ਨਹੀਂ ਜੀ। ਇਹਨਾਂ ਨੇ ਮੇਰੇ ਤੋਂ ਦੋ ਚੈੱਕ ਲਿੱਤੇ ਜੀ, ਇਹਨਾਂ ਨੇ ਆਪਣੀ ਫਰਮ 'ਚ ਪੈਸੇ ਪਵਾ ਲਏ।
ਠੀਕ। ਕਿੰਨੇ ਕਿੰਨੇ ਪੈਸੇ ਲਿੱਤੇ ਤੁਹਾਡੇ?
ਇੱਕ ਸੀਗੇ ਭਾਜੀ 6 ਲੱਖ 16,915, ਇੱਕ ਸੀਗੇ ਜੀ 9,18,900 ਰੁਪਏ।
ਮਤਲਬ ਸਾਰੇ 15 ਕੁ ਲੱਖ ਰੁਪਏ ਇਹਨਾਂ ਨੂੰ ਤੁਸੀਂ ਦਿੱਤਾ।
ਹਾਂਜੀ, 15 16 ਕੁ ਲੱਖ ਦੇ ਨੇੜੇ ਤੇੜੇ ਮੇਰੇ ਪੈਸੇ ਹੈਗੇ ਨੇ ਜੀ।
ਤੇ ਫਿਰ ਇਹ ਹੁਣ ਤੁਹਾਨੂੰ ਕੀ ਕਹਿ ਕੀ ਰਹੇ ਆ?
ਇਹ ਕੁਝ ਵੀ ਨਹੀਂ ਕਹਿ ਰਹੇ ਜੀ, ਇਹ ਤਾਂ ਕਹਿੰਦੇ ਨੇ ਮੇਰੇ ਬ੍ਰਦਰ ਆਣਗੇ, ਉਹ ਡੀਲ ਕਰਨਗੇ ਜੀ। ਠੀਕ ਹੈ, ਬ੍ਰਦਰ ਪਤਾ ਨਹੀਂ ਜੀ ਕਿੱਥੇ ਹੈ, ਕਹਿੰਦੇ ਕੈਨੇਡਾ ਨੇ ਪਰ ਹੈ ਨਹੀਂ ਜੀ।
ਉਹ ਕਿੱਥੇ ਆ ਬ੍ਰਦਰ? ਜਿਹੜੇ ਆਫਿਸ ਪਹਿਲੇ ਗਏ ਸੀ ਉਹ ਬੰਦ ਹੈ?
ਉਹ 6 ਦਿਨ ਹੋ ਗਏ ਜੀ, ਬੰਦ ਹੈ ਜੀ ਉਹ, ਕੋਈ ਫੋਨ ਨਹੀਂ ਚੱਕ ਰਿਹਾ। ਜੇ ਫੋਨ ਕਰਕੇ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਵੀ ਨਹੀਂ ਹੋ ਪਾ ਰਿਹਾ ਜੀ।
ਠੀਕ ਹੈ। ਹੂੰ।
ਫੋਨ ਚੱਕਦੇ ਆ, ਉਹ ਰਿਸੈਪਸ਼ਨ ਤੇ ਜਿਹੜੇ ਮੈਡਮ ਨੇ ਜਾਂ ਹੋਰ ਕੋਈ ਡੀਲ ਕਰ ਰਹੇ ਨੇ, ਉਹੀ ਕਹਿੰਦੇ ਨੇ ਅਸੀਂ ਮੈਸੇਜ ਲਾ ਦਾਂਗੇ ਅੱਗੇ, ਅਸੀਂ ਮੈਸੇਜ ਲਾ ਦਾਂਗੇ ਅੱਗੇ।
ਆ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੱਥੇ ਸਾਰੇ ਮੁੰਡੇ ਇਕੱਠੇ ਹੋਏ ਆ?
ਕੁਛ ਵੀ ਨਹੀਂ ਹੈ ਜੀ, ਅਸੀਂ ਬੰਦ ਹੋਇਆ ਦੇਖਿਆ, ਅਸੀਂ ਉੱਥੋਂ ਆਂਢ ਗੁਆਂਢ ਚੋਂ ਪੁੱਛਿਆ ਜੀ ਵੀ ਭਾਜੀ ਇਹ ਕਿੱਥੇ ਨੇ, ਉਹ ਕਹਿੰਦੇ ਸਾਰੇ ਜਾਣੇ ਹੁਣੇ ਦੂਜੇ ਆਫਿਸ 'ਚ ਨੇ।
ਹੂੰ। ਇਹ ਪਹਿਲੇ ਤੁਹਾਨੂੰ ਪਤਾ ਸੀ ਆ ਆਫਿਸ ਇਹਨਾਂ ਦਾ?
ਨਹੀਂ ਜੀ, ਕੁਛ ਵੀ ਨਹੀਂ ਪਤਾ ਸੀ।
ਇਹ ਅੱਜ ਪਤਾ ਲੱਗਿਆ ਤੁਹਾਨੂੰ?
ਹਾਂਜੀ, ਮੈਨੂੰ ਅੱਜ ਪਤਾ ਲੱਗਿਆ ਵੀ ਇਹਨਾਂ ਦੇ ਦੂਜੇ ਬ੍ਰਦਰ ਨੇ, ਉਹ ਕੰਮ ਕਰਦੇ ਨੇ।
ਤੇ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਉਹਨਾਂ ਦਾ ਨਾਮ ਕੀ ਸੀਗਾ?
ਮਨਪ੍ਰੀਤ ਸਿੰਘ ਚਹਿਲ ਜੀ,
ਉਹਨਾਂ ਦੇ ਇੰਸਟੀਚਿਊਟ ਦਾ ਨਾਮ ਕੀ ਸੀ?
ਔਸਟ੍ਰਿਚ ਇਮੀਗ੍ਰੇਸ਼ਨ ਜੀ।
ਉਸ ਟਾਈਮ ਓਕੇ। ਤੁਹਾਡੇ 15 ਲੱਖ ਹੈ?
ਹਾਂਜੀ ਹਾਂਜੀ, 16 ਲੱਖ ਜੀ।
16 ਲੱਖ। ਤੁਹਾਡਾ ਕੀ ਨਾਮ ਹੈ ਵੀਰੇ?
ਸਰ, ਮੇਰਾ ਨਾਮ ਜਤਿਨ ਸ਼ਰਮਾ ਹੈ ਤੇ ਸਰ ਮੈਂ ਪਟਿਆਲਾ, ਪੰਜਾਬ।
ਕਿੱਥੋਂ ਬਿਲੋਂਗ ਕਰਦੇ ਹੋ?
ਤੇ ਸਰ ਮੈਂ 24 ਅਪ੍ਰੈਲ ਨੂੰ ਓਸਟ੍ਰਿਚ ਇਮੀਗ੍ਰੇਸ਼ਨ ਤੋਂ ਨਿਊਜ਼ੀਲੈਂਡ ਦੀ ਫਾਈਲ ਲਵਾਈ ਸੀ ਸਰ, ਜਿਹਦੇ ਵਿੱਚ ਮੇਰਾ ਪੈਕੇਜ ਸਿਸਟਮ ਸੀਗਾ ਤੇ ਹਾਂਜੀ ਸਰ, ਉਹਦੇ ਵਿੱਚ ਸਰ ਲੱਖ ਮੈਂ ਪਹਿਲਾਂ ਪੇ ਕੀਤਾ ਸੀ ਚੈੱਕ ਰਾਹੀਂ ਤੇ ਸਰ ਉਹਦਾ ਪ੍ਰੂਫ ਆ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਪਿਛਲੇ ਸਾਲ? ਠੀਕ ਹੈ। ਠੀਕ ਹੈ।
ਆ ਰਿਹਾ ਸਰ ਲੱਖ ਰੁਪਏ ਦਾ ਪ੍ਰੂਫ। ਤੇ ਬਾਕੀ ਸਰ ਪੈਸੇ ਬਾਅਦ ਚੋਂ ਸੀਗੇ ਆਫਟਰ ਵੀਜ਼ਾ।
ਠੀਕ ਹੈ।
ਤੇ ਸਰ ਇਸ ਦੇ ਵਿੱਚ ਮੇਰੇ ਦੋ ਮੈਡੀਕਲ ਹੋਏ।
ਠੀਕ ਹੈ।
ਸਰ ਇਹ ਟਾਈਮ ਚੱਲਿਆ ਮੇਰਾ ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ। ਤੇ ਸਰ ਫਾਈਲ ਬੰਦ ਨਹੀਂ ਕੀਤੀ ਇਹਨਾਂ ਨੇ।
ਠੀਕ ਹੈ।
ਫਿਰ ਸਰ ਦਸੰਬਰ 'ਚ ਮੈਂ ਲਾਈ ਕੈਨੇਡਾ ਦੀ। ਸਰ 20 ਨੂੰ ਮੇਰਾ ਆਫਰ ਵਗੈਰਾ ਆਇਆ। ਸਰ ਉਹਦੀ ਫੀਸ ਮੈਂ ਪੇ ਕੀਤੀ ਹੈ। ਲੱਖ ਪਹਿਲਾਂ ਵਾਲਾ ਉਹਨਾਂ ਨੇ ਐਡਜਸਟ ਕੀਤਾ, 738 ਮੈंने ਹੋਰ ਭਰਿਆ। ਤੇ ਸਰ ਮੈंने 6.5 ਲੱਖ GIC ਭਰੀ, ਜਿਹਦੇ ਵਿੱਚ ਮੈਂ 3.5 ਲੱਖ ਸਰ ਫੀਸ ਦਾ ਮਨਪ੍ਰੀਤ ਸਰ ਚਾਹਲ ਨੂੰ, ਉਹਨਾਂ ਦੀ ਫਰਮ 'ਚੋਂ ਹੀ ਪੇਮੈਂਟ ਕੱਟੀ ਸੀ।
ਇਹ 738 ਤੁਹਾਨੂੰ ਕਿਹਨੂੰ ਦਿੱਤਾ ਸੀ? ਤੁਸੀਂ ਡਾਇਰੈਕਟ ਤਾਂ ਨਹੀਂ ਭਰੀ?
ਨਹੀਂ ਸਰ, ਡਾਇਰੈਕਟ ਨਹੀਂ ਭਰੀ, ਉਹਨਾਂ ਨੇ ਭਰੀ ਸੀ। ਕਹਿੰਦੇ ਮੈਂ ਭਰ ਲੈਣਾ, ਡਾਲਰ ਤੁਹਾਨੂੰ ਘੱਟ ਪਏਗਾ।
ਉਹਨਾਂ ਨੇ ਖੁਦ ਨੇ ਭਰੀ ਹੈ? ਓਕੇ, ਠੀਕ।
ਉਹਨਾਂ ਨੇ ਸਰ ਮੈਨੂੰ ਇੱਦਾਂ ਪ੍ਰੈਫਰ ਕੀਤਾ। ਤੇ ਸਰ ਮੈਂ ਵਿੱਚੋਂ 3.5 ਲੱਖ ਦਾ ਇੱਕ ਚੈੱਕ ਹੋਰ ਦਿੱਤਾ ਤੇ ਮੈਂ 3 ਲੱਖ ਕੈਸ਼ ਦਿੱਤਾ GIC ਦਾ।
ਉਹ ਕਿਹਨੂੰ ਫੜਾਇਆ ਤੁਸੀਂ?
ਮਨਪ੍ਰੀਤ ਸਿੰਘ ਚਾਹਲ ਨੂੰ।
ਮਨਪ੍ਰੀਤ ਸਿੰਘ ਜੀ। ਆ ਜਿਹੜੇ ਅੰਦਰ ਬੈਠੇ ਸੀਗੇ, ਆ ਕੌਣ ਸੀਗੇ?
ਯੈਸ ਸਰ। ਇਹ ਸਰ ਬ੍ਰਦਰ ਨੇ ਉਹਨਾਂ ਦੇ।
ਰੀਅਲ ਬ੍ਰਦਰ ਹੈ? ਇਹ ਕਦੇ ਪਹਿਲੇ ਤੁਹਾਨੂੰ ਉੱਥੇ ਆਫਿਸ ਮਿਲੇ ਆ?
ਹਾਂਜੀ ਸਰ। ਮਿਲਿਆ ਸਰ, ਮੈਨੂੰ ਤਿੰਨ ਵਾਰ ਮਿਲੇ ਆ। ਜਦ ਮੈਂ ਸਰ ਫੀਸ ਫੜਨ ਆਇਆ ਸਰ ਇਹ ਤਾਂ ਇਹਨਾਂ ਨੂੰ ਪਤਾ ਹੀ ਸੀ ਤੇ ਇਹਨਾਂ ਦੇ ਮੂਹਰੇ ਪੇਮੈਂਟ ਦੇ ਕੇ ਗਿਆ ਮੈਂ ਇੱਕ ਵਾਰ।
ਇਹਨਾਂ ਨੂੰ ਪਤਾ ਤੁਹਾਡੀ ਪ੍ਰੋਸੈਸ ਕੀ ਚੱਲ ਰਿਹਾ ਫਾਈਲ ਦਾ? ਕਿੰਨੀ ਪੇਮੈਂਟ ਦੇ ਗਏ ਸੀਗੇ?
ਸਰ ਮੈਂ ਇਹਨਾਂ ਦੇ ਮੂਹਰੇ ਚੈੱਕ ਦੇ ਕੇ ਗਿਆ 3, 3.5 ਦਾ GIC ਵੇਲੇ।
ਠੀਕ ਹੈ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਥੇ ਤੋਂ?
ਸਰ ਮੈਨੂੰ ਸਰ ਮੇਰਾ ਰਿਫੰਡ ਮਿਲੇ।
ਅੱਜ ਤੁਹਾਨੂੰ ਕੀ ਮਿਲਿਆ ਉਰੇ ਗੱਲ ਆ ਕੇ?
ਸਰ ਸਾਨੂੰ ਕੋਈ ਹੀਲਾ ਨਹੀਂ ਮਿਲ ਰਿਹਾ। ਇਹ ਕਹਿੰਦੇ ਮੈਂ 28 ਨੂੰ ਆਵਾਂਗਾ, ਉਸ ਤੋਂ ਪਹਿਲਾਂ ਕਹਿੰਦੇ ਕੋਈ ਹੱਲ ਨਹੀਂ। ਨਾ ਸਰ ਸਾਨੂੰ ਸਾਡੀ ਫਾਈਲ ਦਾ ਦਿਖਾ ਰਹੇ ਨੇ ਵੀ ਤੁਹਾਡੀ ਫਾਈਲ ਕਿੱਥੇ ਹੈ, ਸਾਡੀ ਫਾਈਲ ਲੱਗੀ ਵੀ ਹੋਈ ਹੈ ਜਾਂ ਨਹੀਂ, ਸਾਨੂੰ ਕੁਝ ਨਹੀਂ ਪਤਾ।
ਤੁਸੀਂ ਇਹਨੇ ਬ੍ਰਦਰ ਨਾਲ ਗੱਲ ਕਰੀ, ਉਹ ਕਿੱਥੇ ਹੈ ਇਸ ਟਾਈਮ?
ਸਰ ਆਫਿਸ 'ਚ ਹੀ ਬੈਠੇ ਨੇ। ਇਹਨਾਂ ਦੇ ਬ੍ਰਦਰ ਸਰ ਕੈਨੇਡਾ, ਉਹ ਕਹਿੰਦੇ ਮੈਂ ਕੈਨੇਡਾ, ਬਟ ਸਰ ਸਾਨੂੰ ਲੱਗਦਾ ਉਰੀ ਨੇ।
ਨਹੀਂ ਨਹੀਂ, ਜਿਨ੍ਹਾਂ ਨੂੰ ਤੁਸੀਂ ਪੈਸੇ ਦੇ। ਅੱਛਾ, ਉਹ ਹੁਣ ਤੁਹਾਡੇ ਘਰੇ ਵੀ ਕੋਲ ਗਈ ਹੈ, ਉਹ ਕਿਹਦੀ ਗਈ ਹੈ?
ਸਰ ਮੇਰੇ ਘਰੇ ਇੰਡੀਅਨ ਨੰਬਰ ਤੋਂ ਕਾਲ ਗਈ ਹੈ, ਮੈਂ ਤੁਹਾਨੂੰ ਉਹਦਾ ਵੀ ਸਕਰੀਨਸ਼ਾਟ।
ਉਹ ਕਿਹਨੂੰ ਗਈ ਹੈ?
ਮੇਰੇ ਮਦਰ ਨੂੰ ਸਰ ਕਹਿੰਦੇ ਵੀ ਤੁਹਾਡਾ ਬੇਟਾ ਇੱਦਾਂ ਹੈ।
ਗੱਲ ਕਿਹਨੇ ਕਰੀ ਹੈ?
ਮੇਰੇ ਮਦਰ ਨੇ ਗੱਲ ਕੀਤੀ ਹੈ ਮਨਪ੍ਰੀਤ ਸਰ ਚਾਹਲ ਨਾਲ।
ਅੱਛਾ, ਮਨਪ੍ਰੀਤ ਸਰ ਨੇ ਬਾਹਰੋਂ ਫੋਨ ਕਰ ਰਹੇ ਹੋ ਕਹਿੰਦੇ।
ਹਾਂਜੀ ਹਾਂਜੀ ਹਾਂਜੀ, ਬਾਹਰੋਂ ਇੰਡੀਅਨ ਨੰਬਰ ਤੋਂ ਫੋਨ ਆਇਆ ਮੇਰੇ ਮਦਰ ਨੂੰ। ਤੇ ਸਰ ਉਹਦਾ ਪ੍ਰੂਫ ਵੀ ਮੇਰੇ ਕੋਲ ਹੈਗਾ।
ਦਿਖਾਓ।
ਆਹ ਦੇਖੋ ਸਰ, ਇਹ ਨੰਬਰ ਸਰ ਦਾ ਹੈ। ਆਪਣੀ ਸਰ 10 ਮਿੰਟ ਗੱਲ ਵੀ ਹੋਈ ਹੈ।
ਠੀਕ ਹੈ। ਇਹਦੇ 'ਚ ਕੀ ਤੁਹਾਡੇ ਮਦਰ ਨਾਲ ਕੀ ਗੱਲ ਹੋਈ ਇਹਨਾਂ ਦੀ?
ਮਦਰ ਨੂੰ ਕਹਿੰਦੇ ਵੀ ਆਪਣੀ ਸਾਰੀ ਪਹਿਲਾਂ ਗੱਲ ਹੋ ਰਹੀ ਹੈ ਐਵੇਂ ਐਵੇਂ ਬਲਾ ਬਲਾ ਬਲਾ, ਵੀ ਅਸੀਂ ਪੈਸੇ ਤੁਸੀਂ ਦਿੱਤੇ ਆ, ਫਾਈਲ ਮੈਂ ਲਵਾ ਦਾਂਗਾ, ਵੇਟ ਕਰੋ। ਇਹ ਸਰ ਹਰ ਵਾਰ ਇੱਕੋ ਗੱਲ ਇਹਨਾਂ ਦੀ, ਵੇਟ ਕਰੋ, ਵੇਟ ਕਰੋ, ਵੇਟ।
ਇਹ ਤੁਹਾਡੇ ਆਉਣ ਦੇ ਉੱਪਰ, ਤੁਹਾਡੇ ਬਾਅਦ ਗਿਆ ਫੋਨ, ਪਹਿਲਾਂ ਆਇਆ ਫੋਨ?
ਸਰ ਸਾਡੇ ਆਉਣ ਤੋਂ ਬਾਅਦ ਆਇਆ। ਪਹਿਲਾਂ ਤਾਂ ਫੋਨ ਸਵਿਚ ਆਫ ਸੀ, ਸਵਿਚ ਆਫ 15 ਦਿਨ ਹੋ ਗਏ ਘੱਟੋ ਘੱਟ ਸਵਿਚ ਆਫ।
ਅੱਛਾ।
ਤੇ ਇੱਕ ਚੀਜ਼ ਉਹ
ਤੇ ਸਰ ਇਹਨਾਂ ਦੇ ਜਦ ਮੈंने ਫੋਨ ਕੀਤਾ, ਰਿਸੈਪਸ਼ਨ ਤੇ ਤੋਂ ਬੈਠਦੇ ਨੇ ਪੰਖੁੜੀ ਮੈਮ, ਪਹਿਲਾਂ ਕਹਿੰਦੇ ਸਰ ਦਾ ਐਕਸੀਡੈਂਟ ਹੋ ਗਿਆ, ਫਿਰ ਕਹਿੰਦੇ ਵੀ ਕੋਈ ਇਸ਼ੂ ਆ ਗਿਆ PC 'ਚ।
ਹੂੰ।
ਤੇ ਸਰ ਤੀਜੀ ਗੱਲ ਉਹਨਾਂ ਨੇ ਕਿ ਇਨਕਮ ਟੈਕਸ ਦੀ ਰੇਡ ਪੈ ਗਈ ਹੈ, ਸਵੇਰੇ ਸਵੇਰੇ ਮੈਨੂੰ ਇਹ ਗੱਲ ਕਹੀ ਹੈ। ਤੇ ਸਰ ਜਦ ਮੈਂ ਉਰੇ ਆਇਆ, ਮੈਮ ਉੱਥੇ ਹਾਜ਼ਰ ਸੀਗੇ ਤੇ ਇਹਨਾਂ ਦੇ ਸਟਾਫ ਦੇ ਦੋ ਬੰਦੇ ਹੋਰ ਸੀ।
ਆ ਇਸ ਦਫ਼ਤਰ 'ਚ।
ਆਪਣੇ ਕੋਲ ਵੀਡੀਓ ਪਈ ਹੈ ਉਹਦੀ ਵੀ। ਆਪਾਂ ਨੇ ਸਰ ਪਹਿਲਾਂ ਵੀਡੀਓ ਔਨ ਕੀਤੀ ਹੈ।
ਠੀਕ ਹੈ।
ਤੇ ਸਰ ਜਦੋਂ ਅਸੀਂ ਆਏ, ਸਾਨੇ ਰੌਲਾ ਪਾਇਆ, ਉਹ ਭੱਜ ਗਏ।
ਠੀਕ ਹੈ। ਹੁਣ ਜਦੋਂ ਦਫ਼ਤਰ 'ਚ ਆਏ, ਕੋਈ ਤੁਹਾਨੂੰ ਮਿਲਿਆ ਨਹੀਂ ਉਰੇ?
ਤੇ ਇਹਨਾਂ ਨੇ
ਸਰ ਮਿਲੇ ਨੇ ਸਾਨੂੰ ਜਦ ਅਸੀਂ ਆਏ ਹਾਂ।
ਸਾਰੇ ਮਿਲੇ ਆ?
ਸਰ ਸਾਰੇ ਤਿੰਨ ਜਣੇ ਸਰ ਉਧਰ ਦੇ ਮਿਲੇ ਆ ਉਰੇ।
ਉਸ ਆਫਿਸ ਦੇ ਬੰਦੇ ਕਿੰਨੇ ਮਿਲੇ ਆ ਉਰੇ CGC 'ਚ?
ਸਰ ਇੱਕ ਸਰ ਸਰਦਾਰ ਮੁੰਡਾ, ਇੱਕ ਪੰਖੁੜੀ ਮੈਮ, ਇੱਕ ਮੈਮ ਨੇ ਸਰ ਥੋੜੇ ਜਿਹੇ ਉਹ ਬਾਹਰ ਬੈਠ
ਤਿੰਨ ਜਣੇ ਜੀ, ਇੱਕ ਪੰਜ।
ਠੀਕ ਹੈ।
ਦਿੰਦੇ ਸੀ ਸੋਫੇ ਤੇ, ਉਹ ਬੈਠੇ ਸੀ, ਇੱਕ ਮੈਡਮ ਹੋਰ ਸੀ, ਉਹ ਵੀ ਉਰੇ ਦੇ।
ਠੀਕ ਹੈ।
ਤੇ ਜਦ ਮੈਂ ਅੰਦਰ ਆਇਆ, ਉਹਨਾਂ ਨੇ ਮੈਨੂੰ ਬਾਹਰ ਦੇਖਿਆ, ਉਹ ਭੱਜੇ ਭੱਜੇ ਉੱਪਰ ਆਏ, ਉਹਨਾਂ ਨੇ ਅੰਦਰ ਗਾਹ ਪਾਇਆ ਵੀ ਚਾਰ ਮੁੰਡੇ ਮੇਰੇ ਮਗਰ ਆ ਗਏ, ਚਾਰ ਮੁੰਡੇ ਮੇਰੇ ਮਗਰ ਆ ਗਏ।
ਤੁਸੀਂ ਕੋਈ ਹੁਣ ਤੱਕ ਪੁਲਿਸ ਕਾਰਵਾਈ ਕਰੀ ਹੈ?
ਨਹੀਂ ਸਰ, ਕਿਉਂਕਿ ਸਰ ਅਸੀਂ ਜਦ ਵੀ ਗੱਲ ਕੀਤੀ ਹੈ, ਸਾਨੂੰ ਕੋਈ ਗੱਲ ਕਹੀ ਜਾਂਦੀ ਸੀ ਵੇਟ ਕਰੋ, ਵੇਟ ਕਰੋ, ਆ ਜਾਏਗਾ, ਆ ਜਾਏਗਾ।
ਓਕੇ। ਤੁਹਾਨੂੰ ਪੋਜ਼ਿਟਿਵ ਰਿਸਪੌਂਸ ਹੀ ਦਿੰਦੇ ਸੀਗੇ?
ਨਹੀਂ ਸਰ, ਕੁਛ ਨਹੀਂ, ਸਾਨੂੰ ਕੁਛ ਵੀ, ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈ ਨਾ।
ਸਾਲ ਹੋਣ ਵਾਲਾ ਹੋ ਗਿਆ, ਅਪ੍ਰੈਲ ਦੂਜਾ ਆ ਗਿਆ, ਤਾਂ ਹਜੇ ਤੱਕ ਕੋਈ ਫਾਈਲ ਨਹੀਂ ਲੱਗੀ ਹੈ।
ਹਾਂਜੀ ਸਰ, ਅਪ੍ਰੈਲ ਸਰ ਸਾਲ ਹੋ ਜਾਏਗਾ। ਨਹੀਂ ਸਰ, ਸਾਨੂੰ ਸਰ ਪਤਾ ਹੀ ਨਹੀਂ।
ਤੁਹਾਡੇ ਹੁਣ ਟੋਟਲ ਕਿੰਨੇ ਪੈਸੇ ਚਲੇ ਗਏ ਇਹਨਾਂ ਕੋਲ?
ਸਰ ਸਾਡੀ ਫੀਸ ਗਈ ਹੋਈ ਹੈ 7.5, 8.5, ਤੇ ਸਰ ਸਾਡੀ GC ਗਈ ਹੋਈ ਹੈ 6.5।
ਠੀਕ ਹੈ।
ਤੇ ਸਰ ਐਮਬੈਸੀ ਵੀ ਸਾਨੇ ਭਰੀ ਹੈ, ਮੈਡੀਕਲ ਸਾਨੇ ਕਰਾਇਆ, ਸਾਰਾ ਕੁਛ ਸਰ ਖੁਦ ਕਰਾਇਆ ਜੀ।
ਉਹ ਤੁਸੀਂ ਖੁਦ ਕਰਾਇਆ? ਹਾਂਜੀ ਭਾਈ, ਤੁਹਾਡਾ ਕੀ ਨਾਮ ਹੈ?
ਚੰਨਪ੍ਰੀਤ ਸਿੰਘ ਜੀ, ਰੋਹਣੋ ਖੁਰਦ ਤੋਂ।
ਤੁਹਾਡੇ ਕਿੰਨੇ ਹੈ?
ਮੇਰੇ ਜੀ 15 ਲੱਖ ਦੇ ਨੀਅਰ ਅਬਾਊਟ ਮਤਲਬ ਉਰੇ ਪੇ ਕਰਿਆ ਹੋਇਆ। 12 ਜੂਨ ਨੂੰ ਮੈਂ ਬੈਂਕ ਰਾਹੀਂ ਚੈੱਕ ਲਾਇਆ ਸੀ ਇਹਨਾਂ ਨੂੰ ਆਪਦੀ ਫੀਸ ਦਾ।
ਪਿਛਲੇ ਸਾਲ ਦੀ?
ਹਾਂਜੀ, 12 ਜੂਨ 2023 ਨੂੰ। ਤੁਸੀਂ ਦੇਖ ਲਓ, ਅੱਜ 18 ਮਾਰਚ ਹੋ ਗਿਆ, ਨਾ ਤਾਂ ਮੇਰੀ ਕੋਈ ਫਾਈਲ ਦਾ ਰਿਸਪੌਂਸ ਆਇਆ, ਨਾ ਰਿਫਿਊਜ਼ਲ ਆਈ, ਨਾ ਵੀਜ਼ਾ ਆਇਆ।
ਠੀਕ ਹੈ ਜੀ। ਫਿਰ ਐਨੇ ਟਾਈਮ ਤੋਂ ਤੁਸੀਂ ਚੁੱਪ ਕਿਉਂ ਸੀਗੇ?
ਸਰ, ਇੰਨੇ ਟਾਈਮ ਤੇ ਇਹੀ ਕਹੀ ਜਾਂਦੇ ਸੀ ਬਸ ਵੇਟ ਕਰੋ, ਤੁਹਾਡੀ ਫਾਈਲ ਹੋਲਡ ਤੇ ਪਈ ਹੈ। ਮੈਨੂੰ ਸਕਰੀਨਸ਼ਾਟ ਭੇਜ ਦਿੰਦੇ ਸੀ, ਇੱਕ ਤਿੰਨ ਸਕਰੀਨਸ਼ਾਟ ਭੇਜੇ ਨੇ ਇਹਨਾਂ ਨੇ ਮੈਨੂੰ।
ਉਹ ਹੈਗੇ ਆ ਤੁਹਾਡੇ ਕੋਲ?
ਹਾਂਜੀ, ਹੈਗੇ ਨੇ। ਹੁਣ ਇਹ ਨਹੀਂ ਪਤਾ ਉਹ ਨਕਲੀ ਨੇ ਕਿ ਅਸਲੀ ਨੇ, ਇਹ ਕੋਈ ਕਨਫਰਮ ਨਹੀਂ ਹੈਗਾ ਸਰ।
ਅੱਛਾ, ਠੀਕ ਹੈ।
ਤੇ ਉਸ ਤੋਂ ਬਾਅਦ ਆਪਣੇ 30 ਦਸੰਬਰ ਨੂੰ ਸਰ ਮੈਂ ਇਹਨਾਂ ਕੋਲ ਆਇਆ, ਇਹਨਾਂ ਨੇ ਮੇਰੀ ਫਾਈਲ ਰੀਲਾਂਚ ਕਰੀ ਤੇ ਉਹਦੀ ਮੈਂ ਐਮਬੈਸੀ ਫੀਸ ਲੈਦਾ ਪੇ ਕਰੀ 9000 ਨੂੰ, ਮਤਲਬ $150 9000 ਹੋ ਗਿਆ।
ਹੂੰ। ਠੀਕ ਹੈ। ਠੀਕ ਹੈ ਜੀ।
ਤੇ ਉੱਦਣ ਇਹ ਮੈਨੂੰ ਕਹਿੰਦੇ ਵੀ ਤੇਰਾ ਵਿਦਇਨ 17 ਤੋਂ 18 ਦਿਨਾਂ ਦੇ ਵਿੱਚ ਵਿੱਚ ਵੀਜ਼ਾ ਆ ਜਾਊਗਾ। ਜਿਹੜੀਆਂ ਮੇਰੀਆਂ ਪਹਿਲਾਂ ਕਲਾਸਾਂ ਸੀ ਸਰ, ਉਹ ਸੀਗੀਆਂ ਮੇਰੀਆਂ 28 ਅਗਸਤ ਦੀਆਂ, ਤੇ ਇਹਨਾਂ ਨੇ ਜਿਹੜੇ ਮੇਰੇ ਬਾਇਓਮੈਟ੍ਰਿਕ ਕਰਾਏ ਸੀ ਉਹ ਕਰਾਏ ਸੀ 7 ਅਗਸਤ ਨੂੰ।
ਠੀਕ ਹੈ। ਹੂੰ।
ਚਲੋ ਉਹ ਮੇਰਾ ਵੀਜ਼ਾ ਨਹੀਂ ਆਇਆ, ਇਹਨਾਂ ਨੇ ਮੇਰਾ ਡੈਫਰ ਕਰਿਆ ਮਾਰਚ ਦੇ ਵਿੱਚ। ਹੁਣ ਮੇਰੀ ਮਾਰਚ 25 ਤਰੀਕ ਨੂੰ ਕਲਾਸ ਆ, ਤੁਸੀਂ ਦੇਖ ਲਓ 30 ਤਰੀਕ ਨੂੰ ਮੇਰੀ ਫਾਈਲ ਦਸੰਬਰ ਨੂੰ ਰੀਲਾਂਚ ਹੋਈ ਸੀ, 25 ਮਾਰਚ ਕੱਲ੍ਹ ਪਰਸੋਂ ਨੂੰ 25 ਮਾਰਚ ਵੀ ਆ ਗਿਆ, ਹਲੇ ਵੀ ਕੋਈ ਰਿਸਪੌਂਸ ਨਹੀਂ ਆਇਆ ਹੈਗਾ।
ਠੀਕ ਹੈ ਜੀ। ਅਤੇ ਤੁਸੀਂ ਕੋਈ ਕੰਪਲੇਂਟ ਵਗੈਰਾ ਕਰੀ?
ਨਹੀਂ ਸਰ, ਕੋਈ ਕੰਪਲੇਂਟ ਨਹੀਂ ਕਰੀ ਹੈਗੀ ਹਾਲੇ ਤੱਕ ਇਹਨਾਂ ਨੇ।
ਤੁਹਾਡੇ ਕੋਲ ਕਿੰਨੇ ਪੈਸੇ ਇਹਨਾਂ ਲਿੱਤੇ ਆ?
ਇਹਨਾਂ ਨੂੰ ਸਰ ਨੀਅਰ ਅਬਾਊਟ 15 ਲੱਖ ਦਿੱਤਾ, 14,78,000 ਰੁਪਈਆ।
ਤੁਸੀਂ ਸਾਰੇ ਕੈਸ਼ ਪੇਮੈਂਟ ਦਿੱਤੀ ਹੈ?
ਨਹੀਂ ਸਰ, ਸਾਰੀ ਚੈੱਕ ਰਾਹੀਂ, ਬੈਂਕ ਰਾਹੀਂ RTGS ਕਰਿਆ ਸੀ।
ਠੀਕ ਹੈ। ਤੁਸੀਂ ਕਰਿਆ ਜਾਂ ਇਹਨਾਂ ਨੇ ਕਰਿਆ ਜੀ?
ਨਹੀਂ, ਮੈਂ ਕਰਿਆ ਸੀਗਾ ਇਹਨਾਂ ਨੂੰ, ਤੇ ਇਹਨਾਂ ਨੇ ਮਤਲਬ ਇਹਨਾਂ ਨੇ ਮੈਨੂੰ ਭੇਜਿਆ ਸੀਗਾ ਵਿਵਰਾਂਤ ਫਰਨੀਚਰ, ਉਹਦੇ ਬਾਰਾਦਰੀ ਦਾ ਕੋਈ ਐਡਰੈਸ ਸੀਗਾ, ਅਕਾਊਂਟ ਨੰਬਰ।
ਤੁਸੀਂ ਇਹਨਾਂ ਦੇ ਅਕਾਊਂਟ 'ਚ ਪੈਸੇ ਪਾਏ ਆ?
ਇਹਨਾਂ ਨੇ ਕਿਹਾ ਸੀ ਸਾਰੇ ਤੁਸੀਂ ਉਹਦੇ ਵਿੱਚ ਪਾ ਦਿਓ।
ਠੀਕ ਹੈ।
6,23,220 ਰੁਪਏ ਫੀਸ GIC sir, 8,54,799 ਰੁਪਏ ਫੀਸ ਦੇ ਸੀ।
ਹੂੰ। ਅਤੇ ਉਹਦੀ ਕੋਈ ਰਿਸਿਪਟ ਮਿਲੀ ਹੈ ਤੁਹਾਨੂੰ ਅੱਜ ਤੱਕ?
ਨਹੀਂ, ਕੋਈ ਕੁਛ ਵੀ ਨਹੀਂ ਮਿਲਿਆ ਸਰ।
ਕਿਸੇ ਨੂੰ ਵੀ? ਤੁਹਾਨੂੰ ਕਿਸੇ ਨੂੰ ਰਿਸਿਪਟ ਨਹੀਂ
ਨਹੀਂ, ਕਿਸੇ ਨੂੰ
ਨਹੀਂ, ਕੁਛ ਵੀ ਨਹੀਂ ਮਿਲਿਆ
ਮਿਲੀ ਕੋਈ ਕਿਸੇ ਚੀਜ਼ ਦੀ?
ਉਰੇ ਮੈਂ ਆ ਕੇ ਅਸੀਂ ਸਰ ਰਿਕੁਐਸਟ ਕਰਦੇ ਸੀਗੇ, ਹਰ ਰੋਜ਼ ਆਉਣਾ ਜੀ ਦਫ਼ਤਰ ਇਹਨਾਂ ਦੇ ਆਸਟ੍ਰਿਚ ਇਮੀਗ੍ਰੇਸ਼ਨ ਵੀ ਸਰ ਮੇਰੀ ਰਿਸਿਪਟ ਦੇ ਦਿਓ, ਰਿਸਿਪਟ ਦੇ ਦਿਓ।
ਹੂੰ।
ਇਹਨਾਂ ਨੇ ਅੱਜ ਤੱਕ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ, ਅੱਜ ਤੱਕ ਨਾ ਮੈਨੂੰ ਦਿਖਾਇਆ ਹੈ, ਠੀਕ ਹੈ
ਹਾਂਜੀ। ਹੂੰ।
ਸਰ, ਇੱਕ ਸਰ ਨੇ ਮੈਨੂੰ
ਜੀ, ਨਾ ਮੈਨੂੰ ਕੁਝ ਭੇਜਿਆ ਇਹਨਾਂ ਨੇ ਵੀ ਤੇਰੀ ਫੀਸ ਕੱਟੀ ਹੈ, ਤੇਰੀ ਉਹ ਰਿਸਿਪਟ ਹੈਗੀ ਹੈ ਜਾਂ ਕੁਛ ਵੀ।
ਆ ਸਰ ਫੀਸ ਤੇ GIC ਦੀ ਮੈਨੂੰ ਇੱਕ ਰਿਸਿਪਟ ਭੇਜੀ ਸੀ ਸਰ। ਹੁਣ ਸਾਨੂੰ ਇਹ ਵੀ ਨਹੀਂ ਪਤਾ ਇਹ ਫੇਕ ਹੈ ਕਿ ਓਰੀਜਨਲ ਹੈ। ਇਹ ਸਰ ਅਸੀਂ ਚੈੱਕ ਕਰਾਵਾਂਗੇ ਇੱਕ ਵਾਰ।
ਮੈਨੂੰ ਵੀ ਇੱਦਾਂ ਹੀ ਸਰ, ਇੱਕ LOA ਭੇਜੀ ਸੀ ਇਹਨਾਂ ਨੇ, ਉਹਦੇ ਵਿੱਚ 8500 ਡਾਲਰ ਇਹਨਾਂ ਨੇ ਪੇ ਕਰਿਆ ਹੋਇਆ ਸੀਗਾ
ਤੇ ਸਰ ਇਹ ਪੇ ਕੇ ਸਰ ਭੇਜ ਕੇ ਸਰ ਨੇ ਡਿਲੀਟ ਕਰਤੀ ਸੀ। ਸਰ ਦੀ ਚੈਟ 'ਚ ਹੈ ਨਹੀਂ, ਇਹ ਤਾਂ ਮੈਂ ਸੇਵ ਕਰ ਲਈ ਸੀ, ਤਾਂ ਮੇਰੇ ਕੋਲ ਬਚੀ ਹੋਈ ਹੈ।
ਓਕੇ।
ਯੈਸ ਸਰ। ਤੇ ਸਰ ਮੇਰੀਆਂ ਤਿੰਨ ਦੀਆਂ ਕਲਾਸਾਂ ਸੀ ਫੈਬ ਦੀਆਂ, ਤੇ ਸਰ ਨਾ ਡੈਫਰ ਪਾਇਆ ਹੁਣ ਤੱਕ ਤੇ ਨਾ ਸਰ ਕੋਈ ਰਿਸਪੌਂਸ ਹੈ।
ਹੂੰ। ਹੁਣ ਜਦ ਤੁਸੀਂ ਇੱਥੇ ਆਫਿਸ ਸਾਰੇ ਇਕੱਠੇ ਹੋ ਕੇ ਆਏ ਹੋ, ਤੁਹਾਨੂੰ ਕੀ ਰਿਸਪੌਂਸ ਮਿਲਿਆ ਉਰੋਂ?
ਸਰ, ਸਾਡਾ ਰਿਫੰਡ ਚਾਹੀਦਾ,
ਤੇ ਤੁਹਾਨੂੰ ਰਿਫੰਡ ਚਾਹੀਦਾ ਸਾਰਾ?
ਰਿਫੰਡ ਚਾਹੀਦਾ ਸਰ ਸਾਨੂੰ।
ਸਾਰਾ ਰਿਫੰਡ ਚਾਹੀਦਾ?
ਸਾਰੇ ਰਿਫੰਡ
ਹਾਂਜੀ
ਤੇ ਸਰ ਸਾਨੂੰ ਹਜੇ ਵੀ
ਚਾਹੀਦਾ।
ਹਾਂਜੀ ਸਰ, ਪੈਸੇ ਚਾਹੀਦੇ ਨੇ ਜੀ।
ਕੋਈ ਹਿੱਲਾ ਨਹੀਂ ਮਿਲਿਆ, ਸਾਨੂੰ ਨਾ ਕੋਈ ਤਸੱਲੀ ਹੋਈ ਹੈ ਜੀ।
ਸਰ, ਮੈਂ ਤੁਹਾਨੂੰ ਦੱਸਦਾ, ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਮੈਂ ਸਰ ਨੂੰ ਕਾਲ ਕਰੀ ਸੀ, 10-15 ਦਿਨ ਪਹਿਲਾਂ। ਮੈਂ ਸਰ ਨੂੰ ਕਿਹਾ ਸੀ ਮੇਰੀ ਮੇਲ ਪਾ ਦਿਓ, ਤੇ ਉਹਨਾਂ ਨੇ ਮੂਹਰੋਂ ਮੈਨੂੰ ਕਿਹਾ, ਕਹਿੰਦੇ ਤੇਰੀ ਰਿਫਿਊਜ਼ਲ ਆਊਗੀ।
ਹੂੰ।
ਮੈਂ ਕਿਹਾ ਵੀ ਇਹ ਗੱਲ ਦੀ ਤੁਹਾਨੂੰ ਕੀ ਚਿੰਤਾ, ਰਿਫਿਊਜ਼ਲ ਆਊ ਮੇਰੀ ਆਊ, ਵੀ ਮੈਂ ਹੁਣ ਫਾਈਲ ਲਵਾਉਣੀ ਨਹੀਂ ਹੈਗੀ, ਮੈਂ ਬਾਹਰ ਨਹੀਂ ਜਾਣਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਮੈਂ ਕਾਲ ਕਰਿਆ ਸੀ 2 ਹਫ਼ਤੇ ਪਹਿਲਾਂ ਸੈਚਰਡੇ ਨੂੰ ਵੀ ਸਰ ਅਸੀਂ ਤੁਹਾਨੂੰ ਮਿਲਣ ਆਉਣਾ, ਤੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਟਿਊਜ਼ਡੇ ਆ ਜਾਇਓ। ਅਸੀਂ ਟਿਊਜ਼ਡੇ ਆਫਿਸ ਆਏ, ਕਹਿੰਦੇ ਮੰਡੇ ਮੈਂ ਬਿਜ਼ੀ ਹਾਂ, ਵੀ ਮੈਂ ਮੰਡੇ ਆਫਿਸ ਆ ਨਹੀਂ ਰਿਹਾ। ਜਦੋਂ ਅਸੀਂ ਟਿਊਜ਼ਡੇ ਆਫਿਸ ਆਏ ਤੇ ਜਿਹੜੇ ਇਹਨਾਂ ਦੇ ਰਿਸੈਪਸ਼ਨ ਤੇ ਮੈਡਮ ਹੁੰਦੇ ਨੇ ਪੰਖੜੀ ਮੈਮ, ਉਹ ਸਾਨੂੰ ਕਹਿੰਦੇ ਅੱਜ ਤਾਂ ਸਰ ਨੇ ਆਉਣਾ ਨਹੀਂ ਹੈਗਾ।
ਹੂੰ।
ਅਸੀਂ ਕਿਹਾ ਵੀ ਅਸੀਂ ਕਾਲ ਕਰਕੇ ਆਏ ਹਾਂ, ਵੀ ਤੁਸੀਂ ਕਾਲ ਕਰੋ ਇੱਕ ਵਾਰ। ਉਹਨਾਂ ਨੇ ਸਾਡੇ ਸਾਹਮਣੇ ਚਲੋ ਕਾਲ ਲਈ ਤੇ ਉਹ ਕਹਿੰਦੇ ਵੀ ਕੱਲ੍ਹ ਮੈਂ ਤਾਂ ਤੇਰੀ ਮੰਡੇ ਚੰਨਪ੍ਰੀਤ ਸਾਰਾ ਦਿਨ ਵੇਟ ਕਰੀ, ਕੱਲ੍ਹ ਤੂੰ ਆਇਆ ਨਹੀਂ। ਇਹ ਚੀਜ਼ ਦੀ ਮੇਰੇ ਕੋਲ ਰਿਕਾਰਡਿੰਗ ਵੀ ਪਈ ਵੀ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਮੈਂ ਮੰਡੇ ਆਫਿਸ ਨਹੀਂ ਹੈਗਾ, ਟਿਊਜ਼ਡੇ ਆ। ਅਸੀਂ ਜਦ ਕਿ ਟਿਊਜ਼ਡੇ ਆਏ ਤਾਂ ਉਹ ਟਿਊਜ਼ਡੇ ਆਫਿਸ ਨਹੀਂ ਹੈਗੇ।
ਠੀਕ ਹੈ। ਰਿਕਾਰਡਿੰਗ ਤੁਸੀਂ ਦੇ ਦੋਗੇ ਸਾਨੂੰ?
ਹਾਂਜੀ, ਜ਼ਰੂਰ ਸਰ, ਲੈ ਲਿਓ।
ਠੀਕ।
ਸਰ, ਸਾਡੇ ਕੋਲ ਵੀ ਰਿਕਾਰਡਿੰਗ ਪਈ ਹੈ।
ਤੁਹਾਡੇ ਸਾਰੇ ਮੁੰਡਿਆਂ ਕੋਲ ਰਿਕਾਰਡਿੰਗ ਆ ਹਰ ਜਿਹੜੀ ਜਿੰਨੇ ਤੁਹਾਡੇ ਕੋਲ ਚੈਟ ਚੂਟ ਹੈਗੇ ਸਾਰੇ ਹੈਗੇ ਆ?
ਹਾਂਜੀ ਹਾਂਜੀ, ਜਿੰਨੀ ਅਸੀਂ ਮਿੰਨਤਾਂ ਕੀਤੀਆਂ ਨੇ ਵੀ ਸਾਨੂੰ।
ਹਾਂਜੀ
ਹਾਂਜੀ ਅਸੀਂ ਸੇਵ ਕੀਤੀ ਹੋਈ
ਹਾਂਜੀ, ਸਾਰਾ ਕੁਝ।
ਇਹਨਾਂ ਵੱਲੋਂ ਅੱਜ ਤੱਕ ਤੁਹਾਨੂੰ ਕੋਈ ਸੋਲਿਡ ਪ੍ਰੂਫ ਨਹੀਂ ਮਿਲਿਆ?
ਸੋਲਿਡ ਪ੍ਰੂਫ ਕੀ ਕੁਝ ਵੀ ਨਹੀਂ ਮਿਲਿਆ ਜੀ।
ਸੋਲਡ ਪ੍ਰੂਫ ਨਹੀਂ ਸਰ।
ਆਫਰ ਲੈਟਰ ਤੋਂ ਕਹਿੰਦੇ ਨੇ ਜੀ ਹੁਣ ਸਾਰੇ ਬਾਕੀ ਜਿਨ੍ਹਾਂ ਤੋਂ ਅਸੀਂ ਸਲਾਹ ਲੈਂਦੇ ਹਾਂ ਵੀ ਆਫਰ ਲੈਟਰ ਤਾਂ ਸਾਰੇ ਹੀ ਮੰਗਾ ਕੇ ਦੇ ਸਕਦੇ ਨੇ, ਉਹ ਤਾਂ ਤੁਸੀਂ ਘਰੇ ਬੈਠੇ ਵੀ ਕਰ ਸਕਦੇ ਹੋ।
ਸਰ, ਜਿਹੜੀ ਮੇਰੀ ਪਹਿਲਾਂ ਫਾਈਲ ਲੱਗੀ ਸੀ, ਉਹਦੇ ਵਿੱਚ ਮੇਰਾ ਆਫਰ ਲੈਟਰ ਆ ਗਿਆ ਸੀ।
ਬਿਲਕੁਲ।
ਇੱਕ ਇਹਨਾਂ ਨੇ ਮੈਨੂੰ ਰਿਸਿਪਟ ਦਿੱਤੀ ਸੀ, ਉਹ ਫੀਸ ਦੀ ਤਾਂ ਹੈ ਨਹੀਂ ਵੈਸੇ, ਉਹਦੇ ਵਿੱਚ ਇਹ ਲਿਖਿਆ ਸੀ $8500 ਪੇ ਕੀਤਾ, ਜਦ ਕਿ ਮੇਰੀ ਟੋਟਲ ਫੀਸ $13,990 ਦੀ ਸੀ। ਇਹਨਾਂ ਨੂੰ ਜਦੋਂ ਮੈਂ ਮੁੜ ਕੇ ਗੱਲ ਪੁੱਛੀ ਵੀ ਇਹਦੇ ਵਿੱਚ ਤਾਂ $8500 ਮੈਂਸ਼ਨ ਹੈ, ਤਾਂ ਉਹ ਇਹਨਾਂ ਨੇ ਮੈਨੂੰ ਇਹ ਕਿਹਾ ਸੀ ਵੀ ਜਦੋਂ ਆਫਟਰ ਰਿਜ਼ਲਟ ਜਾਂ ਰਿਫਿਊਜ਼ਲ ਜਾਂ ਵੀਜ਼ਾ ਕੁਝ ਵੀ ਆਊਗਾ, ਫੀਸ ਰਿਸਿਪਟ ਉਹਦੇ ਵਿੱਚ ਆਉਂਦੀ ਹੁੰਦੀ ਹੈ। ਜਦ ਕਿ ਸਰ ਇਹ ਤਾਂ ਕੋਈ ਸੀਨ ਹੀ ਨਹੀਂ ਹੁੰਦਾ, ਫੀਸ ਦੇ ਰਿਸਿਪਟ ਤਾਂ ਕਾਲਜ ਪਹਿਲਾਂ ਭੇਜਦਾ।
ਠੀਕ। ਬਿਲਕੁਲ।
ਜਿੱਦਣ ਆਪਾਂ ਫੀਸ ਸਬਮਿਟ ਕਰਵਾ ਦਿੰਦੇ ਹਾਂ, ਵਿਦਇਨ 7 ਤੋਂ 8 ਦਿਨ ਦੇ ਵਿੱਚ ਵਿੱਚ ਆਪਾਂ ਨੂੰ ਫੀਸ ਰਿਸਿਪਟ ਪ੍ਰੋਵਾਈਡ ਕਰ ਦਿੰਦਾ ਕਾਲਜ।
ਸਰ ਆਹ ਦੇਖੋ, ਆਹ ਇੱਕ ਹੋਰ ਪ੍ਰੂਫ ਹੈ।
ਠੀਕ।
ਆਹ ਦੇਖੋ ਸਰ, ਇੱਕ ਹੋਰ ਪ੍ਰੂਫ ਹੈ। ਜਦ ਆਪਾਂ ਇਹਨਾਂ ਨੂੰ ਚੈੱਕ ਦਿੱਤੇ ਨੇ, ਇਹਨਾਂ ਨੇ ਚੈੱਕ ਲਾਇਆ ਸੀਗਾ ਇਸ ਤਰੀਕ ਨੂੰ, ਤੇ ਸਰ ਆ ਮਨਪ੍ਰੀਤ ਸਿੰਘ ਚਹਿਲ ਦੇ ਅਕਾਊਂਟ 'ਚ ਗਏ ਨੇ ਪੈਸੇ। ਮਨਪ੍ਰੀਤ ਸਿੰਘ ਸਰ ਆ 3 ਬਾਈ।
ਠੀਕ। ਇਹ ਉਹਨਾਂ ਨੇ ਪਰਸਨਲ ਅਕਾਊਂਟ 'ਚ ਆਪਣੇ ਪਾਏ ਨੇ?
ਹਾਂਜੀ ਸਰ, ਆਪਣੇ ਪਰਸਨਲ ਅਕਾਊਂਟ 'ਚ ਪਏ ਨੇ। ਆਹ ਦੇਖੋ 3 ਬਾਈ ਤੇ ਸਰ ਆਹ 738 ਸਰ, 3 ਲੱਖ ਆਪਣਾ ਕੈਸ਼ ਗਿਆ ਹੋਇਆ।
3 ਬਾਈ 7 8। 3 ਲੱਖ ਤੁਹਾਡਾ ਕੈਸ਼?
ਇੱਕ ਸਰ ਲੱਖ ਆਪਣਾ ਪਹਿਲਾਂ ਗਿਆ ਨਿਊਜ਼ੀਲੈਂਡ ਵੇਲੇ, ਜਦ ਆਪਾਂ ਨਿਊਜ਼ੀਲੈਂਡ ਦੀ ਫਾਈਲ ਲਵਾਈ।
ਉਹ ਪਹਿਲਾਂ ਦਿੱਤਾ ਹੋਇਆ, ਉਹ ਇਹਨਾਂ ਨੇ ਬਾਅਦ ਚ ਐਡਜਸਟਮੈਂਟ ਕਹਿੰਦੇ ਕਰੀਏ।
ਹਾਂਜੀ ਸਰ, ਇਸ ਐਡਜਸਟਮੈਂਟ ਕੀਤੀ ਸੀ ਉਹਨਾਂ ਨੇ, ਕਹਿੰਦੇ ਟੋਟਲ ਫੀਸ ਤੁਹਾਡੀ 838 ਹੈ ਤੇ ਸਰ 738 ਸਾਨੇ ਪੇ ਕੀਤਾ, ਇੱਕ ਪਹਿਲਾਂ ਐਡਜਸਟ ਕਰ ਲਿਆ ਇਹਨਾਂ ਨੇ।
ਠੀਕ। ਠੀਕ।
ਸਰ ਨੀਅਰ ਅਬਾਊਟ ਆਪਣਾ 15 ਤੋਂ 15.5 ਲੱਖ ਗਿਆ ਹੋਇਆ।
ਹੈਲੋ।
ਹਾਂਜੀ ਹਨੀ ਭਾਜੀ।
ਨਹੀਂ, ਉਹ ਮਨਪ੍ਰੀਤ ਚੱਲ
ਹਾਂਜੀ ਹਾਂਜੀ ਹਾਂਜੀ।
ਹਾਂ ਮਨਪ੍ਰੀਤ ਭਾਜੀ, ਆ ਇਹਨਾਂ ਦੇ ਨਾ ਜਿਹੜੇ ਮੁੰਡੇ ਕਹਿ ਰਹੇ ਆ ਆਈਡੀ ਪਾਸਵਰਡ ਹੁੰਦੇ ਆ ਜਿਹੜੇ ਫਾਈਲ ਜੀਮੇਲ ਦੇ, ਉਹ ਦੇ ਦਿੰਦੇ।
ਜੀਮੇਲ
ਹਾਂਜੀ। ਮਗਰ ਗੱਲ ਪਤਾ ਕਿਵੇਂ, ਜੀਮੇਲ ਤੇ ਫਾਈਲ ਲੱਗਦੀ ਹੁੰਦੀ ਆ, ਉਹ IRCC portal ਹੁੰਦਾ ਸਾਡਾ ਕੰਪਨੀ ਦਾ।
ਅੱਛਾ ਜੀ।
ਠੀਕ ਹੈ ਨਾ? ਉਹ ਤੇ ਸਾਰੇ ਜਿਵੇਂ ਟੂਰਿਸਟ ਹੋ ਗਿਆ, PR ਹੋ ਗਿਆ, ਸਟੱਡੀ, ਸਾਰੀ ਫਾਈਲ ਇਕੱਠੀ ਲੱਗਦੀਆਂ ਨੇ ਇਹਨਾਂ ਸਾਰਿਆਂ ਨੂੰ।
ਨਹੀਂ ਨਹੀਂ, ਉਹ ਕੱਲੀ ਪਰਸਨਲੀ ਤਾਂ ਇੱਕ
ਸਾਡੀ ਕੱਲੀ ਕੱਲੀ ਜੀਮੇਲ ਹੈ।
ਹਾਂਜੀ।
ਬਣਦੀ ਹੈ ਭਾਜੀ।
ਨਹੀਂ, ਪਰਸਨਲ ਬਣਾਇਆ, ਪਰਸਨਲ ਤਾਂ ਬਣਦੇ ਸੀ ਬੱਚੇ ਬਿਹਾਫ ਤੇ ਫਾਈਲ ਲਈਏ। ਇਹਨਾਂ ਫਾਈਲਾਂ ਸਾਡੀ ਕੰਪਨੀ ਅੰਡਰ ਲੱਗੀਆਂ ਨੇ ਨਾ, ਆਫ ਲੈਟਰ ਦੇ ਬਗੈਰ ਸਾਡੇ ਫਰਮ ਦਾ ਨਾਮ ਨੂਮ ਸਾਰਾ ਕੁਝ ਆਉਂਦਾ ਨਾ, ਤਾਂ ਕਰਕੇ।
ਭਾਜੀ ਹੁਣ ਇਹ ਤਾਂ ਪ੍ਰੂਫ ਮੰਗ ਰਿਹਾ ਨਾ, ਕੋਈ ਪ੍ਰੂਫ ਤਾਂ ਹੋਵੇ ਆਪਣੇ ਕੋਲ।
ਉਹ ਪਹਿਲਾਂ ਹੁੰਦਾ ਸੀ, ਪੁਰਾਣਾ ਸਿਸਟਮ ਹੁੰਦਾ ਸੀ ਬਾਹਰੋਂ।
ਤੇ ਜਿਹੜੀ ਆਪਾਂ ਮੈਡੀਕਲ ਹੋਏ ਸੀ, ਜਿਹੜੀ ਫਾਈਲ ਹੋਈ ਸੀ,
ਹਾਂਜੀ।
ਉਹ ਇਹਨਾਂ ਦਾ ਇਹ ਟਰਸਟ ਹੀ ਨਹੀਂ ਹੈ ਕਿ ਤੁਸੀਂ ਕੱਲ ਆਓਗੇ ਜਾਂ ਪਰਸੋਂ ਆਓਗੇ, 28 ਨੂੰ ਆਓਗੇ। ਇਹ ਤਾਂ ਉਰੇ ਇਹ ਗੱਲ ਕਰ।
ਨਹੀਂ ਨਹੀਂ, ਦੇਖੋ ਨਾਰਮਲੀ ਆਪਾਂ, ਮੇਰੀ ਗੱਲ ਸੁਣੀਏ, ਜਿਹਨੇ ਭੱਜਣਾ ਹੁੰਦਾ ਨਾ, ਫਿਰ ਉਹ ਫੋਨ ਤੇ ਗੱਲ ਨਹੀਂ ਕਰਿਆ ਕਰਦਾ। ਤੁਸੀਂ ਵੀ ਦੁਨੀਆ 'ਚ ਰਹਿੰਦੇ ਹੋ, ਤੁਸੀਂ ਵੀ ਸਿਆਣੇ ਹੋ, ਤੁਸੀਂ ਸਾਰਾ ਕੁਝ ਸਮਝਦੇ ਹੋ।
ਨਹੀਂ, ਅਸੀਂ ਤਾਂ ਗੱਲ ਸਮਝਦੇ ਹਾਂ, ਅਸੀਂ ਤਾਂ ਮੰਨ ਲਾਂਗੇ।
ਠੀਕ ਹੈ ਨਾ?
ਤੁਸੀਂ ਮੈਨੂੰ ਤਾਂ 2 ਮਹੀਨੇ ਦਾ ਕਹਿੰਦਾ, ਮੈਂ ਤਾਂ ਵੀ ਮੰਨ ਲਾਂਗਾ, ਪਰ ਇਹ ਮੁੰਡੇ ਨਹੀਂ ਮੰਨ ਰਹੇ ਨਾ ਜੀ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ, ਮੇਰੀ ਸਾਰੇ ਇੰਡੀਵਿਜੂਅਲੀ ਗੱਲ ਹੋਈ ਤਾਂ ਹੈਗੀ ਹੈ।
ਉਹ
ਕੌਣ ਨਹੀਂ ਮੰਨ ਰਿਹਾ, ਦੱਸੋ?
ਕੋਈ ਨਹੀਂ ਮੰਨ ਰਿਹਾ ਜੀ।
ਆ ਕੋਈ ਨਹੀਂ ਮੰਨ ਰਿਹਾ ਜੀ, ਜਿਹੜੇ ਚਾਰ ਪੰਜ ਮੁੰਡੇ ਆਏ ਨੇ, ਕੋਈ ਨਹੀਂ ਮੰਨ ਰਿਹਾ ਜੀ। ਆ ਸਾਰੇ
ਲਓ ਮੇਰੀ ਕਰਾਓ, ਤੁਹਾਨੂੰ ਗੱਲ ਕਰਾਓ ਸਰ ਨਾਲ, ਲਓ।
ਨਾਲ ਹੀ ਖੜੇ ਆ, ਚਾਹੇ ਤੁਸੀਂ ਸਪੀਕਰ ਹੋਲਡ ਤੇ ਆ, ਕਿਹਦੇ ਨਾਲ ਗੱਲ ਕਰਨੀ ਆ ਉਹ ਕਰ ਲਓ।
ਹਾਂ ਬਈ ਕਰੋ।
ਤੇ ਦੱਸੋ ਕੌਣ ਗੱਲ ਤੇਜ਼ ਕਰਨ ਗੱਲ ਕਰਾਓ ਪਹਿਲਾਂ ਮੇਰੀ।
ਹਾਂ।
ਹਾਂਜੀ ਸਰ, ਜਤਿਨ ਬੋਲ ਰਿਹਾ।
ਹੈਲੋ।
ਹੈਲੋ ਸਰ, ਜਤਿਨ ਬੋਲ ਰਿਹਾ
ਹਾਂਜੀ ਸਰ, ਹਾਂਜੀ ਹਾਂਜੀ।
ਮੈਂ। ਹਾਂਜੀ ਸਰ, ਮੈਂ ਕਦ ਮੰਨਿਆ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਨੂੰ ਤੁਹਾਡੇ ਟਰਸਟ ਨਹੀਂ ਹੈ, ਮੈਨੂੰ ਕੋਈ ਪ੍ਰੂਫ ਦਿਓ, ਮੈਂ ਤਾਂ ਜਾਊਂਗਾ ਸਰ ਵੀ ਮੇਰੀ ਫਾਈਲ ਕਿੱਥੇ ਤੱਕ ਪਹੁੰਚੀ ਹੈ ਜਾਂ ਮੇਰੀ ਫਾਈਲ ਲੱਗੀ ਵੀ ਹੈ। ਸਰ ਮੈਨੂੰ ਤਾਂ ਇਹ ਵੀ ਪ੍ਰੂਫ ਨਹੀਂ ਮੇਰੀ ਫਾਈਲ ਲੱਗੀ ਵੀ ਹੈ।
ਭਾਈ ਤੇ ਤੈਨੂੰ ਮੈਂ ਮੇਰੀ ਗੱਲ ਸੁਣਨਾ, ਜਦ ਨਾ ਇਹ ਗੱਲ ਸੁਣਨਾ ਜੀ, ਜਦੋਂ ਮੈਂ ਕਹਿ ਦਿੱਤਾ ਤਾਂ ਮੈਂ ਸਕਰੀਨਸ਼ਾਟ ਤੋਂ ਮੇਰਾ ਸਟੇਟਸ, ਕਰੰਟ ਸਟੇਟਸ ਹੈ ਤੇਰਾ, ਭੇਜ ਦੇਵਾਂਗੇ ਅਸੀਂ।
ਸਰ ਸਕਰੀਨਸ਼ਾਟ ਐਡਿਟ ਹੋ ਜਾਂਦਾ। ਸਰ ਸਕਰੀਨਸ਼ਾਟ ਐਡਿਟ ਹੋ ਜਾਂਦਾ ਜੀ।
ਹਾਂਜੀ।
ਸਰ ਸਕਰੀਨਸ਼ਾਟ ਤਾਂ ਐਡਿਟ ਹੋ ਜਾਂਦਾ।
ਰਾਜੇ, ਗੱਲ ਪਤਾ ਕੀ ਹੈ, ਇੱਕ ਇੱਕ ਚੀਜ਼ ਸਮਝੋ ਤੇ ਕਿਸੇ ਦਾ ਪੈਂਦਾ ਹੁੰਦਾ ਹੈ।
ਇੱਕ ਮਿੰਟ, ਇੱਕ ਮਿੰਟ ਸਰ, ਮੇਰੀ ਗੱਲ ਸੁਣੋ ਸਰ, ਇੱਕ ਮੇਰੀ ਗੱਲ ਤਾਂ ਸੁਣੋ ਸਰ, ਇੱਕ ਮਿੰਟ ਸਰ।
ਜੇ ਆਪਾਂ ਪਤਾ ਕੀ ਦੇਖੇਗਾ, ਸੁਣ, ਜੇ ਆਪਾਂ ਸੋਚੀਏ ਤਾਂ ਸਭ ਕੁਝ ਹੀ ਝੂਠ ਹੈ, ਜੇ ਸੋਚੀ ਸਭ ਕੁਝ ਸੱਚ ਹੈ।
ਹਾਂਜੀ ਹਾਂਜੀ। ਸਰ, ਬਹੁਤ ਧੱਕੇ ਖਾ ਲਏ ਸਾਨੇ ਸਰ, ਹੁਣ ਸਾਨੂੰ ਸਾਰਾ ਕੁਝ ਝੂਠ ਹੀ ਲੱਗਦਾ।
ਠੀਕ ਹੈ ਨਾ? ਇਹ ਐਡਿਟ ਬੜਾ ਕੁਛ ਹੋ ਜਾਂਦਾ ਯਾਰ, ਮੇਰੀ ਗੱਲ ਸੁਣ,
ਸਰ, ਸਾਨੂੰ ਕੋਈ ਪ੍ਰੂਫ ਤਾਂ ਦਿਓ ਨਾ, ਸਾਨੂੰ ਕੋਈ ਪ੍ਰੂਫ ਤਾਂ ਦਿਓ। ਸਰ, ਜਿਹੜੀ ਆਪਣੀ ਜੀਮੇਲ ਉਧਰ ਜਦ ਆਪਾਂ ਮੈਡੀਕਲ ਕਰਾਉਂਦੇ ਆ, ਜਿਹੜੀ ਅੱਗੇ ਜੀਮੇਲ ਸੀ ਤੁਹਾਡੀ ਜਤਿਨ ਸ਼ਰਮਾ 100803, ਠੀਕ ਹੈ ਸਰ, ਉਹ ਵਾਲੀ ਜੀਮੇਲ ਸਰ, ਉਹਦਾ ਪਾਸਵਰਡ ਦੇ ਦਿਓ ਮੈਨੂੰ।
ਹਾਂ ਹਾਂਜੀ, ਉਹਨਾਂ ਨੂੰ ਉਹ 'ਚ ਕਿਹੜਾ ਕੁਛ ਆਉਂਦਾ ਹੈਗਾ?
ਹਾਂਜੀ।
ਉਹਨਾਂ ਕਿਹੜਾ ਕੁਛ ਆਉਂਦਾ?
ਕਿਉਂ ਸਰ? ਜਦ ਮੇਰੀ ਫਾਈਲ ਲੱਗੀ ਸੀਗੀ ਇੱਕ ਵਾਰੀ ਪਹਿਲਾਂ ਆਸਟ੍ਰੇਲੀਆ ਦੀ, ਸਰ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਮੇਰੀ ਜੀਮੇਲ ਤੇ। ਸਰ, ਮੇਰੇ ਫਰੈਂਡ ਦੀ ਫਾਈਲ ਲੱਗੀ ਸੀ, ਉਹਦੀ ਜੀਮੇਲ ਤੇ ਸਾਰੇ ਪ੍ਰੂਫ ਪਏ ਨੇ ਉਹਦੇ ਕੋਲ।
ਆਸਟ੍ਰੇਲੀਆ ਦੇ ਵਿੱਚ ਜੀਮੇਲ, ਗੱਲ ਸੁਣ ਅਜੇ, ਆਸਟ੍ਰੇਲੀਆ ਦੇ ਵਿੱਚ ਜੀਮੇਲ ਦੇ ਉੱਪਰ ਆਉਂਦਾ ਹੁੰਦਾ ਸਾਰਾ ਕੁਝ, ਠੀਕ ਹੈ? ਜਿਹੜਾ ਕੈਨੇਡਾ ਇਹਦਾ IRCC ਦਾ ਪੋਰਟਲ ਹੁੰਦਾ ਬਕਾਇਦਾ, ਇਹਦਾ ਪੋਰਟਲ 'ਚ ਸਭ ਕੁਝ ਆਉਂਦਾ।
ਮੇਰੇ ਭਰਾ ਦੀ ਕੈਨੇਡਾ ਹੀ ਲੱਗੀ ਸੀ।
ਸਰ
ਪੋਰਟਲ 'ਚ ਫਾਈਲ ਆਉਂਦੀ ਹੈ, ਪੋਰਟਲ 'ਚ ਵੀਜ਼ਾ ਆਉਂਦਾ, ਪੋਰਟਲ 'ਚ ਰਿਫਿਊਜ਼ਲ ਆਉਂਦੀ ਹੈ।
ਓਕੇ, ਤੇ ਸਰ ਹੂੰ ਹੂੰ ਅੱਛਾ, ਹੁਣ ਸਰ, ਅੱਛਾ, ਮੇਰੀ ਗੱਲ ਸੁਣੋ ਸਰ।
ਆਸਟ੍ਰੇਲੀਆ ਦਾ ਸਾਰਾ ਜ਼ੈਡ ਮੇਲ ਤੇ ਹੁੰਦਾ।
ਹਾਂਜੀ, ਮੇਰੇ ਬ੍ਰਦਰ ਨੇ ਸਰ ਫਾਈਲ ਲਾਈ ਸੀ ਕੈਨੇਡਾ ਦੀ ਜੀਮੇਲ, ਸਰ ਉਹਦੀ ਜੀਮੇਲ 'ਚ ਸਾਰਾ ਪ੍ਰੂਫ ਪਿਆ। ਤੁਸੀਂ ਕਹਿੰਦੇ ਮੈਂ ਤੁਹਾਡੇ ਬ੍ਰਦਰ ਨੂੰ ਦਿਖਾ ਦਿੰਦਾ ਹੁਣੀ ਮੰਗਾ ਕੇ ਫੋਨ, ਤੁਸੀਂ ਗੱਲ ਕਰੋ। ਕਦੋਂ ਲਾਈ ਸੀ ਫਾਈਲ ਉਹਨੇ?
ਪਿਛਲੇ ਸਾਲ ਲਾਈ ਸੀ।
ਪਿਛਲੇ ਸਾਲ ਸਰ ਫਾਈਲ ਲੱਗੀ ਸੀ 2022 ਚ, ਤੁਸੀਂ ਕਹਿ ਰਹੇ ਹੋ 19 ਚ ਬੰਦ ਹੋ ਗਿਆ ਸਾਰਾ ਕੁਝ।
22, ਪਤਾ ਨਹੀਂ 23 ਚ ਲਾਈ ਸੀ, 22, 22 23।
22 23 ਸਰ ਉਹਦੀ ਫਾਈਲ ਲੱਗੀ ਹੈ।
ਟਰੈਕਿੰਗ ਬੰਦ ਹੋਈ ਹੈ 19 ਚ।
ਸਰ, ਉਹਦਾ ਆਪਣੀ ਟਰੈਕ ਕਰਕੇ ਦੇਖ ਲੈਂਦਾ ਸੀ ਫਾਈਲ।
ਤੁਹਾਡਾ ਭਾਈ ਮੈਂ ਸਮਝ ਗਿਆ, ਟਰੈਕ ਤਾਂ ਨਹੀਂ ਦੇ ਉਹ ਤਾਂ 19 ਕੋਲ ਟਰੈਕ ਹੁੰਦੀ ਨਹੀਂ ਨਾ ਉਦੋਂ ਕੋਈ ਨਾ ਕੋਈ ਸਿਸਟਮ ਹੁੰਦਾ ਜੀ।
ਫਿਰ ਸਰ ਸਾਨੂੰ ਕੋਈ ਪ੍ਰੂਫ ਤਾਂ ਦਿਓ ਨਾ। ਅਸੀਂ ਤੁਹਾਡੇ ਬ੍ਰਦਰ ਨੂੰ, ਸਰ ਮੇਰੀ ਗੱਲ ਸੁਣੋ, ਅਸੀਂ ਇੱਕ ਮਿੰਟ ਸਰ, ਇੱਕ ਮਿੰਟ ਮੇਰੀ ਗੱਲ ਸੁਣੋ।
ਮੈਂ ਸੁਣ
ਅਸੀਂ ਤੁਹਾਡੇ ਬ੍ਰਦਰ ਨੂੰ ਐਦਾਂ ਕਿਹਾ ਹੈ, ਨਹੀਂ
ਇੱਕ ਮਿੰਟ,
ਬੋਲੋ ਸਰ।
ਉਹਦੇ ਵਿੱਚ ਤਾਂ ਕਹਿ ਰਹੇ ਵੀ ਤੇਰੇ ਬ੍ਰਦਰ ਨੂੰ ਸਟੇਟਸ ਆਉਂਦਾ ਸੀਗਾ, ਉਹ ਚ ਆਉਂਦਾ ਹੁੰਦਾ ਵੀ ਠੀਕ ਹੈ ਵੀ you have a message in your portal, ਹਨਾ? ਉਹ ਮੇਲ ਆਉਂਦੀ ਸੀ ਨਾ ਇਹਨਾਂ ਨੂੰ ਪੁੱਛੋ।
ਉਹ ਨਹੀਂ ਪਤਾ ਵੀਰੇ, ਮੰਗਾ ਦਾਂਗੇ ਪ੍ਰੂਫ ਤੈਨੂੰ, ਜਿਹਦਾ ਪ੍ਰੂਫ ਮੰਗਾ ਦਾਂਗਾ ਮੈਂ।
ਮੇਰੀ ਗੱਲ ਸੁਣੋ ਸਰ, ਮੈਂ ਤੁਹਾਨੂੰ ਮੰਗਾ ਕੇ ਨਾ ਤੁਹਾਡੇ ਬ੍ਰਦਰ ਨੂੰ ਦਿਖਾ ਦੂੰਗਾ, ਜੋ ਜੋ ਹੈਗਾ ਮੈਨੂੰ ਉਹ ਦਿਖਾ ਦਿਓ, ਮੈਂ ਤਾਂ ਵੀ ਮੰਨ ਜਾਵਾਂਗਾ।
ਉਹ ਯਾਰ ਤੂੰ ਉਹਨੂੰ ਕਹਿ।
ਤੇ ਸਰ ਸਾਫ਼ ਜੀ ਗੱਲ ਇਹ ਹੈ, ਦੇਖੋ ਤੁਹਾਡਾ ਬ੍ਰਦਰ ਸਾਡੇ ਕੋਲ ਬੈਠਾ ਹੈ, ਠੀਕ ਹੈ ਸਰ। ਸਰ ਸਾਨੇ ਉਹਨਾਂ ਨੂੰ ਐਦਾਂ ਕਿਹਾ ਵੀ ਜਿੱਦਾਂ ਸਰ ਨੇ ਆਫਿਸ ਬੰਦ ਕਰਤਾ, ਕੱਲ੍ਹ ਨੂੰ ਤੁਹਾਡਾ ਆਫਿਸ ਬੰਦ ਹੋਗਾ, ਸਾਡਾ ਰਿਫੰਡ ਕੌਣ ਕਰੇਗਾ? ਸਰ ਸਾਨੂੰ ਕੋਈ ਪ੍ਰੂਫ ਤਾਂ ਦਿਓ ਨਾ, ਸਾਨੂੰ ਤਸੱਲੀ ਹੋਵੇ ਅਸੀਂ ਆਪਣੇ ਘਰ ਜਾਈਏ।
ਹੈ
ਸਰ ਸਾਨੂੰ ਕੋਈ ਪ੍ਰੂਫ ਤਾਂ ਦਿਓ, ਅਸੀਂ ਆਪਣੇ ਘਰ ਜਾਈਏ ਜੀ।
ਮੇਰੀ ਗੱਲ ਸੁਣ।
ਰਾਜੇ, ਤੂੰ ਤੇਰੇ ਕੋਲ, ਮੇਰੀ ਗੱਲ ਸੁਣ, ਤੇਰੇ ਕੋਲ ਸਾਰਾ ਸਾਰਾ ਬਾਲ ਹੈ, ਮੈਡੀਕਲ ਸੈਂਟਰ ਪਿਆ ਹੈ, ਸਾਰਾ ਕੁਝ ਦਿੱਤਾ ਸੀ ਅਸੀਂ।
18 ਲੱਖ ਇਹਨਾਂ ਚ ਲਈ ਜਾਂਦਾ, ਫਿਰ ਕਿਉਂ IRCC ਤੋਂ ਲਵਾਂਗੇ ਕਹਿਣਗੇ।
ਜਾਂ ਤਾਂ ਸਰ ਫਿਰ ਐਂ ਕਰ ਦਿਓ, ਮੇਰੀ ਗੱਲ ਸੁਣੋ ਸਰ, ਐਂ ਕਰ ਦਿਓ ਵੀ ਜੇ ਤੁਸੀਂ ਨਹੀਂ ਸਾਡਾ ਰਿਫੰਡ ਕਰੋਗੇ, ਤੁਹਾਡਾ ਬ੍ਰਦਰ ਕਰ ਦੇ ਸਾਡਾ ਰਿਫੰਡ, ਉਹ ਪ੍ਰੂਫ ਦੇ ਦੇ ਆਪਣਾ ਹੀ ਕੋਈ ਵੀ ਹਾਂ ਮੈਂ ਰਿਫੰਡ ਕਰ ਦਾਂਗਾ ਜੇ ਮੇਰਾ ਬ੍ਰਦਰ ਨਹੀਂ ਦੇ ਰਿਹਾ ਤਾਂ।
ਬਿਲਕੁਲ ਕਰੂਗਾ ਜਦੋਂ ਤੁਹਾਡੀ ਡੀਲਿੰਗ ਯੂਨੀਵਰਸਿਟੀ ਦੇ ਨਾਲ ਹੈ ਤਾਂ ਉਹ ਕਿਉਂ ਰਿਫੰਡ ਕਰੇਗਾ?
ਫਿਰ ਸਰ ਆਫਿਸ ਤਾਂ ਬੰਦ ਪਿਆ, ਅਸੀਂ ਕਿੱਥੇ ਜਾਈਏ ਜੀ?
ਫਿਰ ਅਸੀਂ ਤਾਂ ਵੀਰੇ ਉਹਨਾਂ ਨੂੰ ਵੀ ਪੁੱਛਾਂਗੇ ਨਾ।
ਪਰ ਬੰਦ ਕੋਈ 5-4 ਮਿੰਟ ਦੀ ਗੱਲ ਹੈ, ਫਿਰ ਮੈਂ ਕਿਹੜਾ ਕਰਵਾਉਣਾ।
ਤੇ ਸਰ ਤੁਹਾਡੇ ਰਿਸੈਪਸ਼ਨ ਵਾਲੇ ਤਾਂ ਫਿਰ ਝੂਠ ਤੇ ਝੂਠ ਬੋਲ ਰਹੇ ਸੀ ਸਰ। ਮੈਨੂੰ ਜਿਹੜੀ ਉਹ ਮੈਡਮ ਰਿਸੈਪਸ਼ਨ ਤੇ ਬੈਠਦੇ ਨੇ ਪੰਖੁੜੀ ਮੈਮ, ਸਰ ਉਹਨਾਂ ਨੇ ਝੂਠ ਤੇ ਝੂਠ ਬੋਲਿਆ।
ਉਹ ਸ਼ਾਮ ਦੀ ਗੱਲ ਛੱਡ ਦੋ, ਜਿਹੜੀ ਗੱਲ ਤੁਹਾਡੀ ਮੇਰੇ ਨਾਲ ਹੋਣੀ ਆਪਾਂ ਉਹ ਗੱਲ ਕਰੀਏ ਨਾ।
ਸਰ ਮੇਰੇ ਮਦਰ ਆਪ ਗਾਲਾਂ ਕੱਢ ਰਹੇ ਨੇ ਮੈਨੂੰ।
ਬੈਠੋ ਪਲੀਜ਼, 2 ਮਿੰਟ।
ਤੇ ਸਰ ਮੇਰੀ ਗੱਲ ਸੁਣੋ। ਅੱਛਾ ਸਰ ਤੁਸੀਂ ਸਰ, ਅੱਛਾ, ਨਹੀਂ ਨਹੀਂ ਸਰ ਇੱਕ ਮਿੰਟ, ਸਰ ਇੱਕ ਮਿੰਟ ਮੇਰੀ ਗੱਲ ਸੁਣੋ। ਸਰ ਤੁਸੀਂ ਮੇਰੇ ਮਦਰ ਨੂੰ ਫੋਨ ਕੀਤਾ ਹੈ? ਹਾਂਜੀ ਸਰ, ਹਾਂਜੀ।
ਇੱਕ ਚੀਜ਼ ਸੁਣੋ, ਗੱਲ ਸੁਣੋ ਜੀ, ਜੇ ਮੈਂ ਚਲੋ ਤੁਹਾਡੇ ਸਟਾਫ ਨੇ ਤੁਹਾਨੂੰ ਮਿਸਗਾਈਡ ਕਰਤਾ ਜਾਂ ਕਰੋ ਤੁਹਾਨੂੰ ਜਾਂ ਪ੍ਰੋਪਰਲੀ ਤੁਹਾਨੂੰ ਨਹੀਂ ਅਪਡੇਟ ਦਿੱਤਾ ਹਨਾ, ਚਲੋ ਮੈਂ ਮੰਨ ਕੇ ਨਾਲ ਲੈ ਕੇ ਸਟਾਫ ਦੀ ਐਗਰੀਡ, ਠੀਕ ਹੈ, ਬਟ ਇਹ ਜਦੋਂ ਫਰਮ ਦਾ ਮਾਲਕ ਤੇ ਬਾਅਦ ਓਨਰ ਗੱਲ ਕਰ ਰਿਹਾ ਤੈਨੂੰ ਤੇ ਸਾਰਾ ਵਿਸ਼ਵਾਸ ਦਵਾ ਰਿਹਾ ਵੀ ਤੇਰਾ ਸਾਰਾ ਕੁਝ ਓਕੇ ਹੈ ਹਨਾ, ਸੈਟ ਰਾਈਟ ਹੈ। ਅੱਜ ਤੱਕ ਵੀ ਮੈਂ ਗੱਲ ਸੁਣ, ਮੈਂ ਤੇਰੇ ਸਾਹਮਣੇ ਬੈਠਾ ਸੀ ਉਦੋਂ ਵੀ ਤਾਂ ਆਪਣੀ ਗੱਲਾਂ ਵਰਬਲੀ ਹੋਈ ਸੀ, ਹਰ ਇੱਕ ਚੀਜ਼ ਵਰਬਲੀ ਚੱਲ ਰਹੀ ਸੀ ਨਾ।
ਨਹੀਂ ਨਹੀਂ ਸਰ, ਐਦਾਂ ਨਹੀਂ ਨਾ ਹੁੰਦਾ ਸਰ, ਮੇਰੀ ਗੱਲ ਸੁਣੋ।
ਜੋ ਜਿਵੇਂ ਤੇਰੇ ਤੇਰੇ ਸਾਹਮਣੇ ਪਏ ਤੇਰੇ ਗੱਲ ਸੁਣ ਜੀ, ਤੇਰੇ ਸਾਹਮਣੇ ਅਸੀਂ ਕਿਵੇਂ ਭੱਜ ਭੱਜ ਕੇ ਉਦੋਂ ਲਾਈ ਹੈ ਨਾ ਟਾਈਮ ਬਹੁਤ ਘੱਟ ਸੀ ਆਪਣੇ ਕੋਲੇ।
ਨਹੀਂ ਨਹੀਂ, ਹਾਂਜੀ। ਤੇ ਸਰ, ਤੁਸੀਂ ਮੈਨੂੰ ਕੀ ਜ਼ਬਾਨ ਦਿੱਤੀ ਸੀ ਵੀ ਤੇਰਾ ਵੀਜ਼ਾ ਜਨਵਰੀ ਦੇ ਵਿੱਚ ਹੈਗਾ ਹੈਗਾ, ਤੇਰੀ ਤਿੰਨ ਦੀਆਂ ਕਲਾਸਾਂ ਨੇ, ਤੁਹਾਨੂੰ ਅਸੀਂ ਜਨਵਰੀ 'ਚ ਹੀ ਭੇਜ ਦਾਂਗੇ।
ਇੱਕ ਚੀਜ਼ ਜਗ੍ਹਾ, ਇੱਕ ਗੱਲ ਦੱਸ ਰਾਜੇ, ਜੋ 22 ਜਨਵਰੀ ਨੂੰ ਜੇ ਅੰਬੈਸੀ ਦੇ ਰੂਲ ਅਸੂਲ ਚੇਂਜ ਕਰ ਦਿੱਤੇ ਹਨਾ, ਤਾਂ ਉਹ 'ਚ ਮੇਰਾ ਕਸੂਰ ਦੱਸ, ਤੇਰਾ ਕਸੂਰ ਦੱਸ, ਕਾਲਜ ਦਾ ਕਸੂਰ ਦੱਸ।
ਤੇ ਸਰ, ਮੇਰੇ ਫਰੈਂਡ ਦਾ ਕਿਵੇਂ ਵੀਜ਼ਾ ਆ ਗਿਆ? ਦੇਖੋ ਸਰ, ਮੈਂ ਨਾਲ ਤੁਹਾਨੂੰ ਲਾਸਟ ਗੱਲ ਇੱਕ ਇੱਦਾਂ ਕਹਿ ਰਿਹਾ ਵੀ ਸਰ, ਸਾਨੂੰ ਕੋਈ ਪ੍ਰੂਫ ਦੇ ਦਿਓ, ਸਾਨੂੰ ਤਸੱਲੀ ਹੋ ਜੇ ਸਰ, ਸਾਫ਼ ਜੀ ਗੱਲ ਹੈ। ਸਰ, ਨਾਲੇ ਸਰ, ਤੁਸੀਂ ਕਹਿ ਰਹੇ ਹੋ ਤੁਸੀਂ ਬਾਹਰ ਹੋ, ਸਰ ਤੁਸੀਂ ਮੇਰੇ ਮਦਰ ਨੂੰ ਆਪਣੇ ਇੰਡੀਅਨ ਨੰਬਰ ਤੋਂ ਕਾਲ ਕੀਤਾ 82 ਵਾਲੇ ਤੋਂ, ਹੁਣ ਸਾਡਾ ਨੰਬਰ ਬੰਦ ਆ ਰਿਹਾ ਉਹ।
ਉਹ ਰਾਜੇ, ਮੇਰੇ ਕੋਲ ਟਾਕ ਟਾਈਮ ਨਹੀਂ ਸੀਗਾ ਵਿੱਚ, ਉਹਨੇ ਮੇਰਾ ਇਹਦਾ ਰਿਚਾਰਜ ਉਹਨੇ ਗਲਤ ਕਰਤਾ ਮੁੰਡੇ ਨੇ। ਕੋਈ ਨਾ, ਮੈਂ ਕਰਵਾਏਗਾ, ਕੱਲ ਚੱਲ ਨੰਬਰ ਮੇਰਾ ਕੋਈ ਇਸ਼ੂ
ਅੱਛਾ ਜੀ, ਅੱਛਾ ਜੀ। ਤੇ ਸਰ, ਤੁਹਾਨੂੰ ਮੁੰਡਾ ਕਹਿ ਰਿਹਾ ਤੁਹਾਨੂੰ ਕਿਸੇ ਨੇ ਸਰ ਪਰਸੋਂ ਦੇਖਿਆ, ਤੁਹਾਨੂੰ ਸਰ ਮੁੰਡਾ ਕਹਿ ਰਿਹਾ ਤੁਹਾਨੂੰ ਕਿਸੇ ਨੇ ਪਰਸੋਂ ਦੇਖਿਆ ਜੀ।
ਕਿੱਦਾਂ
ਪਰਸੋਂ ਰਾਤ ਗਏ ਨੇ ਗੁਰੂ, ਕਿੰਨੀ ਵਾਰ ਦੱਸਣਾ ਪਏਗਾ ਤੈਨੂੰ?
ਤੁਸੀਂ ਤਾਂ ਕਿਹਾ 5 ਦਿਨ ਹੋ ਗਏ।
5 ਦਿਨ ਬੰਦ ਹੋ ਗਿਆ ਆਫਿਸ ਹੋਏ ਨੂੰ, ਇਹ ਕਿਹਾ ਹੈ।
ਪਰ ਸਰ, ਹੁਣ ਦੱਸੋ ਅਸੀਂ ਕੀ ਕਰੀਏ, ਸਾਡਾ ਕੀ ਹੱਲ ਹੈ?
ਭਰਾਵਾ, ਸਹੀ ਫੈਕਟਸ ਤਾਂ ਸਹੀ ਰੱਖਣਾ, ਫੈਕਟਸ ਤਾਂ ਸਹੀ ਰੱਖ।
ਇਹ ਹੈ ਕੁਝ ਨਹੀਂ, ਗੱਲ ਗੱਲ ਸੁਣ ਮੇਰੀ ਰਾਜੇ, ਆਰਾਮ ਨਾਲ, ਠੀਕ ਹੈ ਨਾ? ਟੈਨਸ਼ਨ ਨਾ ਲੈ ਇੰਨੀ, ਠੀਕ ਹੈ?
ਸਰ, ਟੈਨਸ਼ਨ ਤਾਂ ਸਰ ਹੁੰਦੀ ਹੈ ਸਰ, 1500 ਲੱਖ ਕਿਹੜਾ ਸਰ ਛੋਟੀ ਗੱਲ ਹੈ।
ਪਤਾ
ਤੇ ਸਰ, ਤੁਹਾਡੇ ਨਾਲ ਅਸੀਂ ਹਰੇਕ ਚੀਜ਼ ਕੋਆਪਰੇਟ ਕੀਤੀ ਹੈ, ਨਿਊਜ਼ੀਲੈਂਡ ਵੇਲੇ ਵੀ ਸਰ, ਕੈਨੇਡਾ ਵੇਲੇ ਵੀ। ਤੁਸੀਂ ਸਰ ਕਿਹਾ ਮੈਡੀਕਲ ਕਰਾ, ਮੈਂ ਸਰ ਭੱਜ ਕੇ ਮੈਡੀਕਲ, ਦੋ ਮੈਡੀਕਲ ਹੋਏ ਆਪਣੇ ਨਿਊਜ਼ੀਲੈਂਡ ਦੇ।
ਇੱਕ ਗੱਲ।